ਨੌ ਨੌ ਫੁੱਟੇ ਦਾਤ ਸੀਗੇ ਉਹਨਾਂ ਕੋਲ, ਠੀਕ ਹੈ, ਤੇ ਉਹ ਆ ਕੇ ਉਹ ਸਿੱਧੇ ਹੀ ਸਾਡੇ ਤੇ ਮਾਰਨ ਲੱਗ ਪਏ ਕਿ ਤੁਹਾਡੇ ਕੋਲ ਜੋ ਪੈਸੇ ਹੈਗੇ ਸਭ ਕੁਝ ਕੱਢ ਕੇ ਇੱਥੇ ਰੱਖ ਦਿਓ।
ਕਿੰਨੀ ਪੇਮੈਂਟ ਸੀ ਸਰ?
ਪੇਮੈਂਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਸੀ।
ਫਗਵਾੜਾ ਵਿੱਚ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਕਿਤੇ ਚੋਰੀ ਦੀ ਵਾਰਦਾਤ ਹੋ ਰਹੀ ਹੈ ਤੇ ਕਿਤੇ ਬੇਖੌਫ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਇੱਕ ਵਾਰ ਫਿਰ ਫਗਵਾੜਾ ਵਿਖੇ ਲੁਟੇਰਿਆਂ ਦਾ ਖੌਫ ਉਸ ਵੇਲੇ ਵੇਖਣ ਨੂੰ ਮਿਲਿਆ ਜਦ ਬੇਦੀ ਮੈਡੀਕਲ ਹਾਲ ਨੂੰ ਲੁਟੇਰਿਆਂ ਨੇ ਬੇਖੌਫ ਹੋ ਨਿਸ਼ਾਨਾ ਬਣਾ ਲਿਆ। ਦੁਕਾਨ ਮਾਲਕ ਅਭਿਸ਼ੇਕ ਬੇਦੀ ਨੇ ਦੱਸਿਆ ਕਿ ਐਕਟਿਵਾ ਸਵਾਰ ਨਕਾਬਪੋਸ਼ ਦੋ ਨੌਜਵਾਨਾਂ ਨੇ ਹਥਿਆਰਾਂ ਦੀ ਨੋਕ ਤੇ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਏ ਦੀ ਨਕਦੀ ਲੈ ਫਰਾਰ ਹੋ ਗਏ। ਅਭਿਸ਼ੇਕ ਬੇਦੀ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਸਾਥੀ ਸਮੇਤ ਉਕਤ ਨੌਜਵਾਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਹੱਥ ਨਾ ਲੱਗੇ। ਦੁਕਾਨ ਮਾਲਕ ਅਨੁਸਾਰ ਉਹਨਾਂ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਅਭਿਸ਼ੇਕ ਬੇਦੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਸ਼ੋਪ 'ਤੇ ਖੜ੍ਹੇ ਆ ਬਾਹਰ ਆਪਣੇ?
ਮਾਮਲਾ ਇਹ ਜੀ, ਅਸੀਂ ਖਾਣਾ ਖਾ ਰਹੇ ਸੀਗੇ ਤੇ ਉਸ ਦੌਰਾਨ ਦੋ ਲੜਕੇ ਆਏ ਤੇ ਅਸੀਂ ਪੁੱਛਿਆ ਕਿ ਕੀ, ਹਾਂਜੀ ਦੱਸੋ ਜੀ। ਉਹਨਾਂ ਨੇ ਨੌ ਨੌ ਫੁੱਟੇ ਦਾਤ ਸੀਗੇ ਉਹਨਾਂ ਕੋਲ, ਠੀਕ ਹੈ, ਤੇ ਉਹ ਆ ਕੇ ਉਹ ਸਿੱਧੇ ਹੀ ਸਾਡੇ ਤੇ ਮਾਰਨ ਲੱਗ ਪਏ ਕਿ ਤੁਹਾਡੇ ਕੋਲ ਜੋ ਪੈਸੇ ਹੈਗੇ ਸਭ ਕੁਝ ਕੱਢ ਕੇ ਇੱਥੇ ਰੱਖ ਦਿਓ।
ਕਿੰਨੀ ਪੇਮੈਂਟ ਸੀ ਸਰ?
ਪੇਮੈਂਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਸੀਗਾ।
ਅਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਇਹ ਹਾਦਸਾ ਹੋਇਆ ਕੋਈ ਕਰੀਬ ਚਾਰ ਸਵਾ ਚਾਰ ਦੇ ਵਿੱਚ।
ਕਿਸ ਚੀਜ਼ ਦੇ ਉੱਪਰ ਆਏ ਸੀ ਸਰ ਉਹ?
ਐਕਟਿਵਾ ਦੇ ਉੱਪਰ ਆਏ ਸੀਗੇ, ਗ੍ਰੇ ਰੰਗ ਦੀ ਐਕਟਿਵਾ ਸੀਗੀ, ਠੀਕ ਹੈ ਜੀ।
ਕੋਈ ਨੰਬਰ?
ਨੰਬਰ ਉਹਨਾਂ ਨੇ ਬਲੈਕ ਕੀਤਾ ਹੋਇਆ, ਕੁਛ ਨਹੀਂ, ਤੇ ਉਹ ਉੜ ਕੇ ਉਹ ਸਿੱਧੇ ਹੀ ਚਲੇ ਗਏ, ਜਲੰਧਰ ਵੱਲ ਨੂੰ ਗਏ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ? ਅਤੇ ਤੁਹਾਡੇ ਕੋਲ ਸਿੱਧੇ ਅੰਦਰ ਆ ਗਏ?
ਹਾਂ, ਸਿੱਧੇ ਹੀ ਅੰਦਰ ਆ ਗਏ।
ਅਤੇ ਮਾਰ ਤੋੜ ਕੀ ਤੋੜ ਭੰਨ ਕੀਤੀ?
ਇਹ ਕੁਰਸੀ, ਹਾਂਜੀ ਹਾਂਜੀ, ਉਹ ਸਾਡੇ 'ਤੇ ਮ- ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉੱਪਰ ਅਸੀਂ ਅੱਗੇ ਕੁਰਸੀ ਕਰ ਲਈ, ਕੁਰਸੀ ਸਾਰੀ ਤੋੜਤੀ ਉਹਨਾਂ ਨੇ।
ਅਤੇ ਗੱਲੇ 'ਚੋਂ ਪੇਮੈਂਟ ਵੀ ਲੈ ਗਏ?
ਹਾਂਜੀ, ਪੇਮੈਂਟ ਵੀ ਲੈ ਗਏ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂ ਹਾਂਜੀ ਹਾਂਜੀ ਸਭ ਕੁਛ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਮੌਕੇ ਬਿਲਕੁਲ ਆਈ ਸੀ, ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ।
ਅਤੇ ਜਿੱਦਾਂ ਸਰ ਸ਼ਹਿਰ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ ਵਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਕੋਲ, ਕੀ ਮੰਗ ਰੱਖਦੇ ਆਪਾਂ?
ਇਹ ਜੀ ਹੁਣ ਸਭ ਦੇ ਨਾਲ ਹੀ ਆ, ਇਹ ਪੁਲਿਸ ਨੇ ਜਦ ਸਾਥ ਦੇ ਰਹੀ ਹੈ, ਹੁਣ ਪੁਲਿਸ ਦੇ ਵੀ ਹੁਣ ਨੌ ਨੌ ਫੁੱਟੇ ਡ- ਡਾਂਗ ਉਹਨਾਂ ਕੋਲ ਵੀ ਵਿਚਾਰੇ ਕੀ ਕਰਨਗੇ।
ਤੁਸੀਂ ਕੋਈ ਪੈਰਵਾਈ ਕੀਤੀ ਪਿੱਛੇ ਜਾ ਕੇ?
ਹਾਂਜੀ, ਪਿੱਛੇ ਜਾ ਕੇ ਆਏ ਆ, ਉਹ- ਉਹਨਾਂ ਨੇ ਡਾਂਗ ਸੀਗੀਆਂ, ਉਹਨਾਂ ਪਿੰਡਾਂ ਪਿੰਡਾਂ ਵਿੱਚ ਨਿਕਲ ਕੇ ਉਹ ਨੱਠ ਗਏ।
ਇਸ ਸੰਬੰਧੀ ਜਦ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਣਪਛਾਤੇ ਨਕਾਬਪੋਸ਼ ਐਕਟਿਵਾ ਸਵਾਰ ਲੁਟੇਰਿਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਫਗਵਾੜਾ ਵਿੱਚ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਕਿਤੇ ਚੋਰੀ ਦੀ ਵਾਰਦਾਤ ਹੋ ਰਹੀ ਹੈ ਤੇ ਕਿਤੇ ਬੇਖੌਫ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਇੱਕ ਵਾਰ ਫਿਰ ਫਗਵਾੜਾ ਵਿਖੇ ਲੁਟੇਰਿਆਂ ਦਾ ਖੌਫ ਉਸ ਵੇਲੇ ਵੇਖਣ ਨੂੰ ਮਿਲਿਆ ਜਦ ਬੇਦੀ ਮੈਡੀਕਲ ਹਾਲ ਨੂੰ ਲੁਟੇਰਿਆਂ ਨੇ ਬੇਖੌਫ ਹੋ ਨਿਸ਼ਾਨਾ ਬਣਾ ਲਿਆ। ਦੁਕਾਨ ਮਾਲਕ ਅਭਿਸ਼ੇਕ ਬੇਦੀ ਨੇ ਦੱਸਿਆ ਕਿ ਐਕਟਿਵਾ ਸਵਾਰ ਨਕਾਬਪੋਸ਼ ਦੋ ਨੌਜਵਾਨਾਂ ਨੇ ਹਥਿਆਰਾਂ ਦੀ ਨੋਕ ਤੇ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਏ ਦੀ ਨਕਦੀ ਲੈ ਫਰਾਰ ਹੋ ਗਏ। ਅਭਿਸ਼ੇਕ ਬੇਦੀ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਸਾਥੀ ਸਮੇਤ ਉਕਤ ਨੌਜਵਾਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਹੱਥ ਨਾ ਲੱਗੇ। ਦੁਕਾਨ ਮਾਲਕ ਅਨੁਸਾਰ ਉਹਨਾਂ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।